ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਵਾਸ਼ਿੰਗ ਮਸ਼ੀਨ ਦਾ ਕਵਰ ਬਣਾਉਣਾ ਸਿਖਾਉਂਦੇ ਹਾਂ ਜੀ। ਦੇਖੋ, ਆਮ ਤੌਰ ਤੇ ਮਸ਼ੀਨਾਂ ਕਈਆਂ ਭੈਣਾਂ ਦੀਆਂ ਆਈਂ ਪਈਆਂ ਰਹਿੰਦੀਆਂ ਨੇ, ਕਵਰ ਬਣਾਉਣਾ ਆਉਂਦਾ ਨਹੀਂ ਜਾਂ ਫਿਰ ਆਪਾਂ ਨੂੰ ਬਾਜ਼ਾਰ ਚੋਂ ਜਾਂ ਔਨਲਾਈਨ ਖਰੀਦਣਾ ਪੈਂਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਨਾਪ ਲੈਣਾ ਜੀ। ਚੌੜਾਈ ਲੋਟ ਲਵਾਂਗੇ, ਲੰਬਾਈ ਲੋਟ ਲਵਾਂਗੇ, ਜਿੰਨੀ ਇਹਦੀ ਨੀਵੀਂ ਹੈ ਉਸ ਹਿਸਾਬ ਨਾਲ ਇਹਦਾ ਨੀਵਾਂ ਆਪਾਂ ਲੰਬਾਈ ਲਵਾਂਗੇ। ਦੇਖੋ, ਇੱਕ ਸਾਈਡ ਹੋ ਗਈ, ਇੱਕ ਇਹਦੀ ਚੌੜਾਈ ਹੋ ਗਈ ਤੇ ਇੱਕ ਨੀਚੇ ਟਾਇਰਾਂ ਤੱਕ ਹੋ ਗਈ। ਆਪਾਂ ਇੰਨਾ ਕੱਪੜਾ ਦੇਖੋ ਜੀ ਇਹਦਾ ਇਸ ਹਿਸਾਬ ਨਾਲ ਆਪਾਂ ਨਾਪ ਲੈਤਾ। ਤੇ ਹੁਣ ਆਪਾਂ ਉੱਪਰਲਾ ਪੀਸ ਜਿਹੜਾ ਹੈਗਾ ਉਹ ਆ ਇਹਦਾ ਕੱਟਾਂਗੇ। ਦੇਖੋ, ਉੱਪਰਲਾ ਪੀਸ ਇਹਦੀ ਸਾਈਡ ਸੀਗੀ ਅਠਾਰਾਂ, ਆਪਾਂ ਲਵਾਂਗੇ ਜੀ ਵੀਹ ਇੰਚ, ਕਿਉਂਕਿ ਜੇ ਟਾਈਟ ਟਾਈਟ ਬਣਾਉਂਦੇ ਆ ਇੱਕ ਇੰਚ ਦਾ ਦੇਖੋ ਜੀ ਸੀਨਾ 'ਚ ਹੀ ਚਲਾ ਜਾਂਦਾ। ਇੱਕ ਇੰਚ ਆਪਾਂ ਲੂਜ਼ਿੰਗ ਦੇਵਾਂਗੇ, ਥੋੜ੍ਹਾ ਜਿਹਾ ਲੂਜ਼ ਰੱਖਾਂਗੇ ਤੇ ਅਖੀਰ ਤੇ ਤੁਹਾਨੂੰ ਐਂ ਵੀ ਦੱਸਾਂਗੇ ਤੇ ਥੋੜ੍ਹਾ ਜਿਹਾ ਲੂਜ਼ ਕੱਪੜਾ ਚੜ੍ਹਨ 'ਚ ਵੀ ਦੇਖੋ ਜੀ ਸੌਖਾ ਰਹਿੰਦਾ, ਨਹੀਂ ਤਾਂ ਫਿਰ ਟਾਈਟ ਬਹੁਤ ਚੜਾਉਣਾ ਔਖਾ ਹੋ ਜਾਂਦਾ। ਤੇ ਫਿਟਿੰਗ ਵੀ ਦੇਖੋ ਅਖੀਰ 'ਚ ਆਪਾਂ ਇਹਦੀ ਪੂਰੀ ਕਰਾਂਗੇ, ਉਹ ਆਪਾਂ ਹੋਰ ਤਰੀਕੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਅਠਾਰਾਂ ਇੰਚ ਸਾਈਡ ਸੀ ਤੇ ਆਪਾਂ ਵੀਹ ਇੰਚ ਲੈਤਾ, ਇਕੱਤੀ ਇੰਚ ਇਹਦੀ ਇਸ ਤਰ੍ਹਾਂ ਚੌੜਾਈ ਸੀ ਤੇ ਆਪਾਂ ਜੀ ਇਹਦੀ ਤੇਤੀ ਇੰਚ ਲਵਾਂਗੇ, ਦੋ ਇੰਚ ਐਕਸਟਰਾ ਲਵਾਂਗੇ। ਇੱਕ ਇੱਕ ਇੰਚ ਆਪਾਂ ਲੂਜਿੰਗ ਦਾ ਲੈਤਾ ਤੇ ਇੱਕ ਇੱਕ ਇੰਚ ਆਪਾਂ ਸੀਨ ਦਾ ਲੈਤਾ, ਬਾਹਲਾ ਲੂਜ ਵੀ ਨਹੀਂ ਲੈਤਾ। ਤੇ ਇਸ ਕਰਕੇ ਦੇਖੋ ਆਪਾਂ ਇਹ ਵਾਲਾ ਉੱਪਰਲੀ ਜਿਹੜਾ ਢੱਕਣ ਹੁੰਦੇ ਨੇ, ਖੁੱਲ੍ਹਦੇ ਨੇ ਆਪਣੇ, ਤੇ ਉਹ ਆਪਾਂ ਉੱਪਰਲੇ ਉਸ ਦਾ ਸਾਈਡਾਂ ਦੇਖੋ ਜਿਹੜਾ ਹੈਗਾ ਇਹ ਕੱਪੜਾ ਲੈਤਾ ਹੈਗਾ ਲੰਬਾਈ ਤੇ ਇਹਦੀ ਚੌੜਾਈ ਦਾ। ਇਹ ਆਪਣਾ ਉੱਪਰਲਾ ਪੀਸ ਹੋਊਗਾ, ਇਹਦੇ ਹਿਸਾਬ ਨਾਲ ਹੀ ਦੇਖੋ ਆਪਣੇ ਦੂਸਰੇ ਪੀਸ ਲੱਗਣਗੇ, ਜਿਹੜੇ ਕਿ ਆਪਾਂ ਨੀਚੇ ਇਹਦੀ ਲੈਂਥ ਹੁੰਦੀ ਹੈ ਉਸ ਹਿਸਾਬ ਨਾਲ। ਦੇਖੋ, ਹਰ ਇੱਕ ਦੀ ਮਸ਼ੀਨ ਵੱਖਰੇ ਵੱਖਰੇ ਸਾਈਜ਼ ਨਾਲ ਹੁੰਦੀ ਹੈ, ਜਾਂ ਕਿਸੇ ਭੈਣ ਦੇ ਘਰੇ ਛੋਟੀ ਮਸ਼ੀਨ ਹੈ, ਕਿਸੇ ਦੇ ਵੱਡੀ ਹੈ, ਕਿਸੇ ਦੇ ਫੁੱਲੀ ਮਸ਼ੀਨ ਹੈ। ਦੇਖੋ, ਆਪਾਂ ਸਿੰਪਲ ਮਸ਼ੀਨ ਦਾ ਕਵਰ ਬਣਾ ਰਹੇ ਹਾਂ ਜੀ, ਇਸ ਤਰੀਕੇ ਨਾਲ ਬਣਾ ਰਹੇ ਹਾਂ। ਤੁਸੀਂ ਜਿਹੜੀ ਵੀ ਤੁਹਾਡੀ ਮਸ਼ੀਨ ਹੈ, ਤੁਸੀਂ ਉਸ ਹਿਸਾਬ ਨਾਲ ਕਵਰ ਬਣਾ ਸਕਦੇ ਹੋ ਤੇ ਲੂਜਿੰਗ ਤੁਸੀਂ ਇਸ ਤਰ੍ਹਾਂ ਦੇਣੀ ਹੈ। ਅਖੀਰ ਤੇ ਆਪਾਂ ਤੁਹਾਨੂੰ ਟਾਈਟ ਵੀ ਦੱਸਾਂਗੇ ਕਿ ਆਪਾਂ ਨੂੰ ਪੂਰੀ ਫਿਟਿੰਗ ਕਿਵੇਂ ਦੇ ਸਕਦੇ ਹਾਂਗੇ ਤੇ ਚੜ੍ਹਨ 'ਚ ਵੀ ਆਪਾਂ ਨੂੰ ਸੌਖਾ ਰਹੂਗੀ ਮਸ਼ੀਨ ਤੇ। ਜਦੋਂ ਆਪਾਂ ਕੰਮ ਕਰਕੇ ਕੱਪੜੇ ਧੋ ਕੇ ਮਤਲਬ ਕਿ ਕੱ ਚੜ੍ਹਾਇਆ ਕਰਾਂਗੇ ਕਵਰ, ਤਾਂ ਵੀ ਆਸਾਨੀ ਨਾਲ ਚੜ੍ਹ ਜਿਆ ਕਰੂਗਾ ਤੇ ਆਸਾਨੀ ਨਾਲ ਹੀ ਦੇਖੋ ਕਵਰ ਇਹਨੂੰ ਆਪਾਂ ਉਤਾਰ ਸਕਦੇ ਹਾਂ। ਤੇ ਆਪਣੇ ਕੋਲ ਇਹ ਪਰਦਿਆਂ ਵਾਲਾ ਕੱਪੜਾ ਸੀਗਾ ਜਿਹਦਾ ਆਪਾਂ ਇਹ ਕਵਰ ਬਣਾ ਰਹੇ ਹਾਂ। ਵੈਸੇ ਤੁਸੀਂ ਕੋਈ ਵੀ ਕੱਪੜੇ ਦਾ ਕਵਰ ਬਣਾ ਸਕਦੇ ਹੋ, ਜਿਵੇਂ ਆਪਣੇ ਕੋਈ ਬੈੱਡ ਸ਼ੀਟ ਪੁਰਾਣੀ ਪਈ ਹੋਈ ਆਪਾਂ ਉਹਦਾ ਵੀ ਬਣਾ ਸਕਦੇ ਹਾਂ। ਹੁਣ ਦੇਖੋ ਜੀ, ਆਪਾਂ ਕੱਪੜਾ ਲੈਣਾ ਇਹਦਾ ਲੰਬਾਈ ਵਾਲਾ। ਇਸ ਤਰ੍ਹਾਂ ਆਪਾਂ ਇਹਨੂੰ ਕੰਨੀ ਨਾਲ ਕੰਨੀ ਜੋੜ ਕੇ ਆਪਾਂ ਇਹਦੀ ਲੈਂਥ ਲੈਣੀ ਹੈ। ਲੈਂਥ ਇਹਦੀ ਸੀਗੀ ਦੇਖੋ ਜੀ ਪੈਂਤੀ ਛੱਤੀ ਇੰਚ ਇਹਦੀ ਲੈਂਥ ਸੀਗੀ। ਇਹ ਵੀ ਆਪਾਂ ਦੋ ਇੰਚ ਵਧਾ ਕੇ ਲਵਾਂਗੇ, ਕਿਉਂਕਿ ਅੱਧਾ ਇੰਚ ਸੀਨ 'ਚ ਵੀ ਆਊਗਾ, ਅੱਧਾ ਇੰਚ ਆਪਾਂ ਫੋਲਡਿੰਗ ਵੀ ਕਰਾਂਗੇ।
ਆਪਣੇ ਕੋਲ ਇੱਕ ਪਰਦਾ ਪੂਰਾ ਸੀ, ਇੱਕ ਪਰਦੇ ਪੂਰੇ ਦੇ ਵਿੱਚੋਂ ਮਸ਼ੀਨ ਦਾ ਕਵਰ ਦੇਖੋ ਜੀ, ਪੂਰਾ ਕੱਪੜਾ ਪੂਰਾ ਪੂਰਾ ਆਇਆ ਇਹਦੇ ਵਿੱਚੋਂ। ਆਪਾਂ ਇਹ ਲੈਂਥ ਲੈ ਕੇ ਇੱਕ ਲੈਂਥ ਕੱਟ ਲੈਂਦੇ ਆਂਗੇ ਅਤੇ ਉਸ ਤੋਂ ਬਾਅਦ ਇੱਕ ਲੈਂਥ ਆਪਾਂ ਇਹਦੀ ਹੋਰ ਲਵਾਂਗੇ। ਦੋ ਲੈਂਥਾਂ ਅਤੇ ਥੋੜ੍ਹਾ ਜਿਹਾ ਮੈਨੂੰ ਜੋੜ ਇਹਦੇ ਵਿੱਚ ਹੋਰ ਵੀ ਪਾਉਣਾ ਪਿਆ ਅਤੇ ਉਹ ਵੀ ਪਾ ਕੇ ਦੇਖੋ ਫਿਰ ਇਹ ਮਸ਼ੀਨ ਦਾ ਜਿਹੜਾ ਕਵਰ ਸੀ ਫੇਰ ਸੈੱਟ ਆਇਆ ਸੀਗਾ। ਅਤੇ ਇੰਨਾ ਕੱਪੜਾ ਦੇਖੋ ਜੀ ਇਹਦੇ ਉੱਤੇ ਆਰਾਮ ਨਾਲ ਲੱਗ ਜਾਂਦਾ। ਜਿੰਨਾ ਪਰਦੇ ਦਾ ਘੇਰਾ ਦੇਖੋ, ਇੱਕ ਸਾਈਡ ਦਾ ਇਹ ਪੂਰਾ ਘੇਰਾ ਹੋ ਗਿਆ। ਅਤੇ ਆਪਾਂ ਦੋ ਇਹਦੀਆਂ ਮਤਲਬ ਕਿ ਸਾਈਡਾਂ ਦੀ ਚੌੜਾਈ ਦੇ ਹਿਸਾਬ ਨਾਲ ਲੈਣਾ ਅਤੇ ਦੋ ਆਪਾਂ ਇਹਦੀ ਚੌੜਾਈ ਹੋ ਗਈ ਦੇਖੋ, ਉਸ ਹਿਸਾਬ ਨਾਲ ਆਪਾਂ ਇਹ ਕੱਪੜਾ ਲੈਤਾ। ਦੋ ਆਪਾਂ ਲੈਂਥਾਂ ਲੈ ਲਈਆਂ ਸੀ ਪੂਰੀਆਂ ਸੂਰੀਆਂ ਅਤੇ ਦਸ ਕੁ ਇੰਚ ਕੱਪੜੇ ਦਾ ਜੋੜ ਆਪਾਂ ਨੂੰ ਇੱਕ ਐਕਸਟਰਾ ਹੋਰ ਪਾਉਣਾ ਪਿਆ। ਅਤੇ ਪੈ ਆਪਾਂ ਦੇਖੋ ਇਹ ਕੱਪੜੇ ਦੇ ਵਿੱਚ ਜੋੜ ਪਾਉਣਾ, ਜਿਵੇਂ ਆਪਾਂ ਦੋ ਲੰਬਾਈਆਂ ਲੈ ਲਈਆਂ, ਪਹਿਲਾਂ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਜੋੜ ਪਾ ਕੇ ਇੱਕ ਕੱਪੜੇ ਨੂੰ ਆਪਾਂ ਇਕੱਠਾ ਕਰ ਲਾਂਗੇ ਜੀ। ਉਸ ਤੋਂ ਬਾਅਦ ਇਹਦੇ ਵਿੱਚ ਛੋਟਾ ਜਿਹਾ ਜੋੜ ਇੱਕ ਹੋਰ ਪਊਗਾ। ਦੇਖੋ ਵੈਸੇ ਆਪਾਂ ਇਹ ਜਿੱਪ ਵਾਲਾ ਵੀ ਬਣਾ ਸਕਦੇ ਸੀ, ਪਰ ਮੈਂ ਦੇਖੋ ਜੀ ਜਿੱਪ ਤਾਂ ਨਹੀਂ ਲਾਈ ਕਿਉਂਕਿ ਆਪਾਂ ਨੂੰ ਮਸ਼ੀਨ 'ਤੇ ਰੋਜ਼ਾਨਾ ਆਪਾਂ ਕੱਪੜੇ ਧੋਂਦੇ ਹਾਂ, ਵਾਰ-ਵਾਰ ਜਿੱਪ ਲਾਉਂਦੇ ਹਾਂ, ਖੋਲ੍ਹਦੇ ਹਾਂ, ਤਾਂ ਜਿੱਪਾਂ ਜਿਹੜੀਆਂ ਹੈਗੀਆਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ। ਇਸ ਕਰਕੇ ਮੈਂ ਇਹਦੇ 'ਤੇ ਜਿੱਪ ਨਹੀਂ ਲਗਾਈ। ਤੁਸੀਂ ਚਾਹੋ ਤਾਂ ਦੇਖੋ ਜਿਹੜੇ ਢੱਕਣ ਨੇ ਉੱਪਰਲੇ ਆਪਾਂ ਬਣਾਵਾਂਗੇ, ਉਹਦੇ ਉੱਤੇ ਜਿੱਪ ਲਾ ਸਕਦੇ। ਇੱਕ ਜਿੱਪ ਇਹਦੇ ਉੱਤੇ ਲੱਗੂਗੀ ਇਹ ਪੀਸ 'ਤੇ ਅਤੇ ਇੱਕ ਢੱਕਣ ਵਾਲੇ ਉੱਪਰਲੇ ਪੀਸ 'ਤੇ ਲੱਗੂ ਅਤੇ ਇੱਕ ਸਾਈਡ ਇਹਦੀ ਇਸ ਤਰ੍ਹਾਂ ਹੀ ਸੀਤੀ ਜਾਊਗੀ। ਦੋ ਸਾਈਡਾਂ ਅਤੇ ਇੱਕ ਫਰੰਟ। ਇਹ ਦੇਖੋ ਜੀ ਇਸ ਤਰ੍ਹਾਂ ਹੀ ਘੁੰਮ ਕੇ ਜਿੱਪ ਲੱਗੂਗੀ। ਮੈਂ ਜਿੱਪ ਨਹੀਂ ਲਗਾਈ, ਮੈਂ ਸਿੰਪਲ ਜਿਹੇ ਢੰਗ ਨਾਲ ਬਣਾਇਆ ਹੈਗਾ। ਦੇਖੋ ਉਸ ਤੋਂ ਬਾਅਦ ਆਪਾਂ ਜੋੜ ਪਾਉਣ ਤੋਂ ਬਾਅਦ ਇਹ ਕੱਪੜੇ 'ਤੇ ਸੀਨ ਲਾ ਲਈ ਸੀ ਜੀ। ਇਹਨੂੰ ਸਾਰੇ ਇਹਨੂੰ ਬੰਦ ਕਰਤਾ ਸੀ ਕੱਪੜੇ ਨੂੰ ਸੀਨ ਲਾਉਣ ਤੋਂ ਬਾਅਦ। ਅਤੇ ਜਿਹੜਾ ਆਪਣੇ ਕੋਲੇ ਪੀਸ ਸੀਗਾ ਵਿਚਾਲੜਾ, ਆਪਾਂ ਉਹਨੂੰ ਡਬਲ ਫੋਲਡ ਕਰਕੇ ਉਹ 'ਤੇ ਟੱਕ ਲਾਇਆ। ਤਾਂ ਫਿਰ ਦੇਖੋ ਜੀ ਜਿਹੜਾ ਪੀਸ ਆਪਣੇ ਕੋਲੇ ਇਹ ਵਾਲਾ ਸੀ ਲੈਂਥ ਵਾਲਾ, ਇਹਦੇ ਵਿੱਚ ਜੋੜ ਪਾ ਕੇ ਇਸੇ ਤਰ੍ਹਾਂ ਆਪਾਂ ਦੇਖੋ ਜੀ ਸਾਈਡਾਂ 'ਤੇ ਇਹਦੇ ਟੱਕ ਲਾਇਆ, ਸੈਂਟਰ 'ਚ ਟੱਕ ਲਾਇਆ। ਜਿਹੜਾ ਆਪਣਾ ਵਿਚਾਲੜਾ ਪੀਸ ਸੀ ਜਿਹਦੇ ਨਾਲ ਆਪਾਂ ਅਟੈਚ ਕਰਨਾ ਢੱਕਣ ਹੈ ਜਿਹਦੇ, ਦੇਖੋ ਉਹਦੇ ਟੱਕ ਲਾ ਕੇ ਅਤੇ ਇਹਦੇ ਟੱਕ ਨਾਲ ਟੱਕ ਜੋੜ ਕੇ ਆਪਾਂ ਇਹ ਇਸ ਤਰ੍ਹਾਂ ਹੀ ਸੀਤਾ ਸੀ। ਜਦ ਆਪਾਂ ਇੱਕ ਟੱਕ ਨਾਲ ਟੱਕ ਜੋੜ ਲਾਂਗੇ ਤਾਂ ਦੇਖੋ ਆਪਣੇ ਆਪ ਹੀ ਫਿਰ ਇਹਦੀ ਸਾਈਡ ਜੁੜ ਜੂਗੀ, ਫਿਰ ਆਪਣਾ ਮੂਹਰਲਾ ਪੀਸ ਅਤੇ ਫਿਰ ਸਾਈਡ। ਇਹ ਇਸ ਤਰ੍ਹਾਂ ਦੇਖੋ ਜੀ ਇਹ ਜੋੜਿਆ ਗਿਆ ਸੀਗਾ। ਅਤੇ ਆਪਾਂ ਤੁਹਾਨੂੰ ਮਸ਼ੀਨ 'ਤੇ ਜੋੜ ਕੇ ਵੀ ਦਿਖਾਵਾਂਗੇ ਤਾਂ ਜੋ ਆਪਣੀਆਂ ਭੈਣਾਂ ਨੂੰ ਬਣਾਉਣ ਤਾਂ ਬਿਲਕੁਲ ਕੋਈ ਦਿੱਕਤ ਨਾ ਆਵੇ, ਆਸਾਨੀ ਦੇ ਨਾਲ ਹੀ ਦੇਖੋ ਬਣਾ ਲੈਣ। ਨਾਪ ਲੈਣਾ ਵੀ ਆਪਾਂ ਪਹਿਲਾਂ ਦੱਸਿਆ ਜੀ, ਕੱਪੜਾ ਕੋਈ ਮਰਜ਼ੀ ਆਪਾਂ ਬਣਾ ਸਕਦੇ ਹਾਂ ਕਿਸੇ ਵੀ ਕੱਪੜੇ ਦਾ। ਇਸੇ ਤਰ੍ਹਾਂ ਦੇਖੋ ਸੌਖਾ ਜਿਹਾ ਢੰਗ ਸੀਗਾ ਬਿਲਕੁਲ ਹੀ ਬਣਾਉਣ ਦਾ। ਦੇਖੋ ਆਪਣਾ ਪੂਰਾ ਸੂਰਾ ਇਹ ਆਇਆ ਟੱਕ ਨਾਲ, ਜਦੋਂ ਟੱਕ ਮਿਲ ਜਾਂਦੇ ਨੇ ਨਾ ਤਾਂ ਫਿਰ ਬਿਲਕੁਲ ਸਹੀ ਆਉਂਦਾ। ਤੁਸੀਂ ਚਾਹੋ ਤਾਂ ਦੇਖੋ ਜੀ ਇੱਥੇ ਸੂਈਆਂ ਨਾਲ ਵੀ ਪਹਿਲਾਂ ਇਹਨੂੰ ਖੜਾ ਸਕਦੇ ਹੋ। ਉਸ ਤੋਂ ਬਾਅਦ ਦੇਖੋ ਆਪਾਂ ਮਸ਼ੀਨ 'ਤੇ ਹੁਣ ਤੁਹਾਨੂੰ ਜੜਨਾ ਦੱਸਦੇ ਹਾਂ।
ਲਓ ਜੀ, ਇੱਕ ਟੱਕ ਤੋਂ ਧਰ ਕੇ ਆਪਾਂ ਦੇਖੋ ਪਹਿਲਾਂ ਇਹਦਾ ਐ ਸਾਈਡ ਸੀਵਾਂਗੇ ਚੌੜਾਈ ਦੇ ਹਿਸਾਬ ਨਾਲ। ਜਿੰਨੀ ਚੌੜਾਈ ਸੀ ਦੇਖੋ ਉਹ ਆਪਾਂ ਸੀ ਕੇ, ਫਿਰ ਜਦੋਂ ਇਹ ਖਤਮ ਹੋ ਗਈ ਤੇ ਫਿਰ ਆਪਾਂ ਦੇਖੋ ਇਹਦੀ ਸਾਈਡ ਆ ਜਾਊਗੀ, ਫਿਰ ਆਪਾਂ ਸਾਈਡ ਨਾਲ ਸੀਵਾਂਗੇ। ਇਸੇ ਤਰ੍ਹਾਂ ਦੇਖੋ ਜੀ ਆਪਾਂ ਚਾਰੇ ਸਾਈਡਾਂ ਇਹਦੀਆਂ ਕਵਰ ਕਰਤੀਆਂ। ਅਖੀਰ ਤੇ ਆਪਾਂ ਇਹਨੂੰ ਫਿਟਿੰਗ ਦੇਣੀ ਹੈ, ਉਹ ਤੁਹਾਨੂੰ ਆਪਾਂ ਦੱਸਾਂਗੇ ਤੇ ਨਾਲੇ ਤੁਹਾਨੂੰ ਮਸ਼ੀਨ ਤੇ ਚੜ੍ਹਾ ਕੇ ਵੀ ਦਿਖਾਵਾਂਗੇ ਤੇ ਕਿੰਨਾ ਸੋਹਣਾ ਫਿਟਿੰਗ ਦੇ ਨਾਲ ਦੇਖੋ ਇਹ ਚੜ੍ਹਨਾ ਹੈਗਾ। ਮਸ਼ੀਨਾਂ ਆਪਣੀਆਂ ਆਈਆਂ ਪਈਆਂ ਰਹਿੰਦੀਆਂ ਨੇ ਜੀ, ਦੇਖੋ ਤਾਂ ਗੰਦੀਆਂ ਹੋ ਜਾਂਦੀਆਂ ਨੇ, ਕਈ ਵਾਰ ਕੋਈ ਚੀਜ਼ ਵੱਜਦੀ ਹੈ, ਸਕਰੈਚ ਵਗੈਰਾ ਵੀ ਪੈ ਜਾਂਦੇ। ਜੇ ਢੱਕ ਕੇ ਰੱਖਦੇ ਹਾਂ ਤਾਂ ਦੇਖੋ ਚੀਜ਼ ਜਿਹੜੀ ਹੁੰਦੀ ਆ ਆਪਾਂ ਉਹਦੀ ਵਧੀਆ ਕੇਅਰ ਹੁੰਦੀ ਹੈ, ਖਰਾਬ ਵੀ ਨਹੀਂ ਹੁੰਦੀ ਅਤੇ ਵਧੀਆ ਦੇਖੋ ਜੀ ਮਸ਼ੀਨ ਹੈ ਜਿਹੜੀ ਆਪਾਂ ਇਸ ਤਰ੍ਹਾਂ ਵਧੀਆ ਢੰਗ ਨਾਲ ਰੱਖ ਸਕਦੇ ਹਾਂ ਆਪਣੀਆਂ ਚੀਜ਼ਾਂ ਨੂੰ। ਅਤੇ ਇਸੇ ਕਰਕੇ ਦੇਖੋ ਆਪਾਂ ਵੀ ਮਸ਼ੀਨ ਦਾ ਹੀ ਕਵਰ ਬਣਾ ਰਹੇ ਸੀ ਤਾਂ ਜੋ ਮਸ਼ੀਨ ਸੀ ਆਪਣੀ ਨਵੀਂ ਸੀ ਵੀ ਇਹਨੂੰ ਢੱਕ ਸਕੀਏ ਆਪਾਂ। ਲਓ ਜੀ, ਆਹ ਦੇਖੋ ਆਪਾਂ ਸਾਈਡ ਸੀਤੀ ਸੀਗੀ, ਫਿਰ ਇਸੇ ਤਰ੍ਹਾਂ ਦੇਖੋ ਆਪਣੀ ਆਹ ਦੂਜੀ ਸਾਈਡ ਆ ਗਈ। ਜਿੱਥੇ ਆਪਾਂ ਇਹ ਮੋੜਨਾ ਹੈਗਾ, ਖੁੰਝਾ ਆ ਜਾਂਦਾ, ਉੱਥੋਂ ਦੇਖੋ ਦੂਜੀ ਸਾਈਡ ਐ ਸੀਤੀ ਜਾਂਦੀ ਹੈ। ਬਿਲਕੁਲ ਫਿੱਟ ਫਿੱਟ ਦੇਖੋ ਜੀ ਇਸ ਤਰ੍ਹਾਂ ਆਉਂਦਾ। ਜੇ ਆਪਾਂ ਇਸ ਤਰ੍ਹਾਂ ਨਾਪ ਲੈਂਦੇ ਹਾਂ ਤਾਂ ਬਿਲਕੁਲ ਸਹੀ ਆਊਗਾ। ਬਿਲਕੁਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਅਤੇ ਹੁਣ ਆਪਾਂ ਇਹ ਸੀਨ ਲਾਉਣ ਤੋਂ ਬਾਅਦ ਤੇ ਨੀਚੋਂ ਵੀ ਫੋਲਡ ਕਰ ਲਾਂਗੇ। ਦੇਖੋ ਕਈ ਵਾਰ ਆਪਣੇ ਕੋਲ ਕੱਪੜਾ ਘੱਟ ਹੁੰਦਾ ਜੀ, ਜਿਵੇਂ ਕਿ ਲੈਂਥ ਵਿੱਚ ਪੂਰਾ ਨਹੀਂ ਆਉਂਦਾ ਹੁੰਦਾ, ਤੇ ਆਪਾਂ ਲੈਂਥ ਵਿੱਚੋਂ ਜੇ ਤਿੰਨ ਚਾਰ ਇੰਚ ਘਟਾ ਦਈਏ ਕੱਪੜਾ ਤਾਂ ਦੇਖੋ ਉੱਥੇ ਆਪਾਂ ਕਿਸੇ ਹੋਰ ਮੈਚਿੰਗ ਕੱਪੜੇ ਦਾ ਨਾਲ ਜੋੜ ਪਾ ਕੇ ਤੇ ਆਪਾਂ ਥੱਲੇ ਦੇਖੋ ਫਰਿੱਲ ਟਾਈਪ ਵੀ ਲਾ ਸਕਦੇ ਹਾਂ। ਉਹਦੇ ਨਾਲ ਲੈਂਥ ਵੱਧ ਜੂਗੀ ਤੇ ਨਾਲੇ ਦੇਖੋ ਇੱਕ ਥੋੜ੍ਹਾ ਜਿਹਾ ਇਹਨੂੰ ਡਿਜ਼ਾਈਨ ਮਿਲ ਜੂਗਾ। ਲਓ ਜੀ, ਇਹ ਸਾਰੀ ਸਾਈਡ ਜਿਹੜੀ ਉੱਪਰਲੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਸਾਰੀ ਦੇਖੋ ਇਸ ਤਰ੍ਹਾਂ ਸੀ ਲਈ ਚੌਰਸ ਪੀਸ। ਤੇ ਹੁਣ ਨੀਚੋਂ ਮੈਂ ਇਹਨੂੰ ਦੇਖੋ ਆਪਣੇ ਕੋਲੇ ਲੈਂਥ ਪੂਰੀ ਸੀ ਤੇ ਨੀਚੋਂ ਆਪਾਂ ਇਹਨੂੰ ਹੁਣ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਟ੍ਰਿਕ ਦੱਸਦੇ ਹਾਂ ਜਿਹਦੇ ਨਾਲ ਕਿ ਫਿਟਿੰਗ ਹੈ ਪੂਰੀ ਵਧੀਆ ਆਊਗੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਿਹੜੀਆਂ ਭੈਣਾਂ ਨੇ ਦੇਖੋ ਪਹਿਲਾਂ ਹੀ ਬਣਾਏ ਹੋਏ ਨੇ ਜਾਂ ਆਪਣੀਆਂ ਭੈਣਾਂ ਦੀ ਮਸ਼ੀਨ ਇਸ ਤਰ੍ਹਾਂ ਹੀ ਪਈ ਹੈ, ਤਾਂ ਉਹ ਵੀ ਜ਼ਰੂਰ ਬਣਾ ਕੇ ਦੇਖਣ। ਜਿਨ੍ਹਾਂ ਨੇ ਬਣਾਏ ਹੋਏ ਆ ਤਾਂ ਉਹ ਵੀ ਜ਼ਰੂਰ ਦੱਸਿਓ ਜੀ ਤੁਸੀਂ ਕਿਹੜੇ ਢੰਗ ਨਾਲ ਬਣਾਏ ਆ। ਆਪਾਂ ਤਾਂ ਦੇਖੋ ਜੀ ਸਭ ਤੋਂ ਸੌਖਾ ਜਿਹਾ ਤਰੀਕਾ ਸੀਗਾ ਜਿਹੜਾ ਆਪਾਂ ਤੁਹਾਨੂੰ ਦੱਸਿਆ, ਤਾਂ ਜੋ ਆਪਣੀਆਂ ਸਾਰੀਆਂ ਭੈਣਾਂ ਦੇਖੋ ਜੀ ਆਪਣੀਆਂ ਆਪਣੀਆਂ ਮਸ਼ੀਨਾਂ ਢੱਕ ਸਕਣ, ਉਹਨਾਂ ਦੀ ਸੰਭਾਲ ਕਰ ਸਕਣ। ਸਭ ਤੋਂ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਿਆ ਹੈਗਾ। ਆਪਾਂ ਕੋਈ ਇਹਦੇ 'ਤੇ ਜਿੱਪ ਨਹੀਂ ਲਾਈ, ਸਿਰਫ ਆਪਾਂ ਇੱਕ ਸਿੰਪਲ ਕੱਪੜੇ ਨੂੰ ਦੇਖੋ ਜੀ ਇਸ ਤਰ੍ਹਾਂ ਹੀ ਕੱਟ ਕੇ ਬਣਾਇਆ ਹੈਗਾ ਇਹ ਕਵਰ।
ਸਾਰਾ ਨੀਚੋਂ ਆਪਾਂ ਇਹਨੂੰ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਤੇ ਫਿਰ ਆਪਾਂ ਦੇਖੋ ਇਹ ਨੀਚੋਂ ਤਿਆਰ ਆਪਾਂ ਫੇਰ ਤਿਆਰ ਕਰਾਂਗੇ। ਨੀਚੇ ਹੀ ਉਹ ਕੰਮ ਕਰਨਾ ਜਿਹੜਾ ਕਿ ਦੇਖੋ ਲਾਸਟਿਕ ਇਹਦੇ ਵਿੱਚ ਆਪਾਂ ਪਾਉਣੀ ਹੈ ਤੇ ਉਹਦੇ ਨਾਲ ਇਹ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਸਾਰੇ ਨੂੰ ਆਪਾਂ ਦੇਖੋ ਇਸ ਤਰ੍ਹਾਂ ਹੀ ਫੋਲਡ ਕਰ ਲੈਂਦੇ ਹਾਂ ਪਹਿਲਾਂ ਬਰੀਕ ਬਰੀਕ ਲੇੜ ਕੇ। ਇਹ ਸਾਰਾ ਆਪਣਾ ਤਕਰੀਬਨ ਹੋ ਹੀ ਗਿਆ। ਤਾਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਉਹ ਜਿਹੜੀ ਟ੍ਰਿਕ ਹੈ ਕਿ ਕਿਵੇਂ ਆਪਾਂ ਇਹਨੂੰ ਟਾਈਟ ਕਰ ਸਕਦੇ ਹਾਂਗੇ। ਪਹਿਲਾਂ ਵੀ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਇਸ ਤਰ੍ਹਾਂ ਦੇ ਕਵਰ, ਪੱਖੇ ਦਾ ਵੀ ਕਵਰ ਬਣਾਉਣਾ ਦੱਸਿਆ ਹੋਇਆ ਹੈਗਾ ਤੇ ਹੋਰ ਵੀ ਬਹੁਤ ਸਾਰੇ ਟੇਬਲ ਦਾ ਕਵਰ ਵੀ ਬਣਾਉਣਾ ਦੱਸਿਆ ਹੋਇਆ ਤੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਚੀਜ਼ਾਂ ਨੇ ਜਿਹੜੀਆਂ ਆਪਾਂ ਆਪਣੀ ਭੈਣਾਂ ਨੂੰ ਦੱਸਦੇ ਰਹਿੰਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ ਤਾਂ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਲਾਸਟਿਕ ਪਾਵਾਂਗੇ। ਲਓ ਜੀ, ਇਹ ਆਪਾਂ ਸਾਰਾ ਦੇਖੋ ਉੱਪਰਲਾ ਪੀਸ ਹੈ, ਬਿਲਕੁਲ ਕਿਤੇ ਬਲ ਨਹੀਂ ਹੈਗਾ, ਬਿਲਕੁਲ ਸਹੀ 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 ਆਇਆ ਜਮਾ। ਤੇ ਜਿਹੜੀ ਆਪਾਂ ਦੇਖੋ ਇਹਦੇ ਉੱਪਰਲੀ ਜਿਵੇਂ ਸਾਈਡ ਹੋ ਗਈ, ਸਾਈਡ ਦਾ ਆਪਾਂ ਨੀਚਲਾ ਦੇਖੋ ਜੀ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਖੂੰਜੇ ਦੇ ਸਭ ਤੋਂ ਸੇਧ ਸੇਧ ਦੇ ਵਿੱਚ ਥੱਲੇ ਵਾਲੀ ਸਾਈਡ ਤੇ ਨਿਸ਼ਾਨ ਲਾਵਾਂਗੇ ਚਾਕ ਦੇ ਨਾਲ। ਦੋ ਦੇਖੋ ਸਾਈਡਾਂ ਹੋ ਗਈਆਂ ਇਹਦੀਆਂ, ਦੋਨੇ ਸਾਈਡਾਂ ਦੇ ਨੀਚੇ ਵਾਲੀ ਸਾਈਡਾਂ ਤੇ ਆਪਾਂ ਨਿਸ਼ਾਨ ਲਾਉਣੇ ਨੇ ਜਿੱਥੇ ਕਿ ਆਪਾਂ ਲਾਸਟਿਕ ਪਾਵਾਂਗੇ। ਚਾਰ ਜਗ੍ਹਾ ਆਪਣੇ ਕੋਲੇ ਹੋ ਗਈਆਂ, ਦੇਖੋ ਚਾਰ ਖੂੰਜੇ ਨੇ ਆਪਣੇ ਕੋਲੇ, ਚਾਰੇ ਖੂੰਜਿਆਂ ਦੇ ਵਿੱਚ ਆਪਾਂ ਲਾਸਟਿਕ ਪਾਵਾਂਗੇ। ਇਹ ਲਾਸਟਿਕ ਪਾਉਣ ਦੇ ਨਾਲ ਕੀ ਹੁੰਦਾ, ਇੱਥੋਂ ਬਿਲਕੁਲ ਟਾਈਟ ਆ ਜਾਊਗਾ ਤੇ ਨਾਲੇ ਤਾਂ ਆਪਾਂ ਜਿਹੜਾ ਲੂਜ਼ ਰੱਖਿਆ ਆਸਾਨੀ ਨਾਲ ਚੜ੍ਹ ਜਿਆ ਕਰੂਗਾ ਕਵਰ ਤੇ ਨਾਲੇ ਦੇਖੋ ਪੂਰਾ ਫਿੱਟ ਆਊਗਾ। ਆਪਾਂ ਜਿਵੇਂ ਛੇ ਸੱਤ ਕੁ ਇੰਚ ਦੀ ਬਰੀਕ ਵਾਲੀ ਲਾਸਟਿਕ ਲੈਤੀ ਹੈ, ਜਿਹੜੀ ਆਪਣੇ ਕੋਲ ਲਾਸਟਿਕ ਹੈ ਅੱਧਾ ਇੰਚ ਚੌੜੀ ਲਾਸਟਿਕ ਹੈ। ਆਪਾਂ ਦੇਖੋ ਇਹਦੇ ਚਾਰ ਹਿੱਸੇ ਕਰ ਲੈਣੇ ਆ। ਛੇ ਸੱਤ ਕੁ ਇੰਚ ਚੌੜੀ ਲੈਤੀ ਆਪਾਂ। ਜੇ ਚਾਹੀਏ ਤਾਂ ਦੇਖੋ ਜੀ ਆਪਾਂ ਪੂਰੇ ਨੀਚੇ ਗੋਲ ਘੁਮਾ ਕੇ ਵੀ ਲਾਸਟਿਕ ਪਾ ਸਕਦੇ ਹਾਂ ਪੂਰੇ ਦੇ ਵਿੱਚ, ਪਰ ਪੂਰੇ ਦੇ ਵਿੱਚ ਪਾਉਣ ਵਾਸਤੇ ਆਪਾਂ ਨੂੰ ਕਾਫੀ ਸਾਰੀ ਲਾਸਟਿਕ ਚਾਹੀਦੀ ਸੀ, ਇਸ ਕਰਕੇ ਮੈਂ ਇੰਨੀ ਲਾਸਟਿਕ ਨਹੀਂ ਇਹਦੇ ਵਿੱਚ ਪਾਈ। ਆਪਾਂ ਸਿਰਫ ਛੇ ਛੇ ਸੱਤ ਸੱਤ ਇੰਚ ਲਾਸਟਿਕ ਲੈ ਕੇ ਉਹਦਾ ਸੈਂਟਰ ਕੱਢ ਕੇ ਜਿਹੜਾ ਆਪਾਂ ਨਿਸ਼ਾਨ ਲਾਇਆ ਉਹ ਸੈਂਟਰ ਨਾਲ ਮਿਲਾ ਕੇ ਤੇ ਚਾਰੇ ਸਾਈਡਾਂ ਦੇ ਵਿੱਚ ਦੇਖੋ ਜੀ ਆਪਾਂ ਇਹ ਲਾਸਟਿਕ ਜਿਹੜੀ ਹੈਗੀ ਹੈ ਇਸ ਤਰ੍ਹਾਂ ਇੱਕ ਇੱਕ ਸੀਨ ਦੇ ਨਾਲ ਲਗਾ ਦਾਂਗੇ। ਇੱਥੋਂ ਇਹ ਟਾਈਟ ਹੋ ਗਿਆ ਤੇ ਹੁਣ ਦੇਖੋ ਨਾ ਤਾਂ ਇਹ ਉੱਡਦਾ, ਜਿਵੇਂ ਆਪਾਂ ਕਹਿੰਦੇ ਨਾ ਕੋਈ ਆਪਾਂ ਮਸ਼ੀਨ ਪਈ ਹੁੰਦੀ ਹੈ ਤਾਂ ਕਵਰ ਉੱਡ ਜਾਂਦਾ, ਲੂਜ਼ ਹੁੰਦਾ ਤਾਂ ਭੈੜਾ ਵੀ ਲੱਗਦਾ ਦੇਖੋ। ਤੇ ਹੁਣ ਇੱਕ ਵਾਰ ਫਿੱਟ ਫਿੱਟ ਇਸ ਤਰ੍ਹਾਂ ਚੜ੍ਹ ਜੂਗਾ ਤੇ ਬਿਲਕੁਲ ਨਹੀਂ ਇਹ ਮਤਲਬ ਕਿ ਉੱਡਦਾ ਨਹੀਂ ਹੈਗਾ ਤੇ ਬਿਲਕੁਲ ਨਾ ਸਹੀ ਰਹੂਗਾ ਕਵਰ ਚੜ੍ਹਿਆ ਹੋਇਆ। ਤੇ ਮੈਂ ਤੁਹਾਨੂੰ ਚੜ੍ਹਾ ਕੇ ਵੀ ਦਿਖਾ ਦਿੰਦੀ ਹਾਂ ਮਸ਼ੀਨ ਤੇ, ਤੁਸੀਂ ਤੁਹਾਨੂੰ ਖੁਦ ਪਤਾ ਲੱਗ ਜੂ ਦੇਖੋ ਜੀ ਕਿੰਨਾ ਸੋਹਣਾ ਇਹ ਫਿੱਟ ਫਿੱਟ ਕਵਰ ਆਇਆ ਆਪਣਾ।
ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਦੇਖੋ ਤੁਸੀਂ ਕਿੰਨੀ ਸੋਹਣੀ ਇਹਦੀ ਸਾਈਡ ਆਈ ਹੈ, ਫਿੱਟ ਫਿੱਟ ਆਇਆ, ਤਾਂ ਬਿਲਕੁਲ ਦੇਖੋ ਆਸਾਨੀ ਦੇ ਨਾਲ ਹੀ ਕਵਰ ਚੜ੍ਹ ਗਿਆ। ਜਦੋਂ ਆਪਾਂ ਮਸ਼ੀਨ 'ਚ ਕੱਪੜੇ ਧੋਂਦੇ ਹਾਂ ਤੇ ਆਸਾਨੀ ਦੇ ਨਾਲ ਹੀ ਉੱਤਰ ਵੀ ਜਾਊਗਾ ਤੇ ਆਸਾਨੀ ਦੇ ਨਾਲ ਹੀ ਦੁਬਾਰਾ ਤੋਂ ਫਿਰ ਆਪਾਂ ਕੰਮ ਕਰਨ ਤੋਂ ਬਾਅਦ, ਮਸ਼ੀਨ ਨੂੰ ਵਰਤਣ ਤੋਂ ਬਾਅਦ ਫਿਰ ਚੜ੍ਹਾ ਸਕਦੇ ਹਾਂ ਜੀ। ਦੇਖੋ ਇਸ ਤਰ੍ਹਾਂ।